ਹਾਂਜੀ, ਅ, ਆਪਾਂ ਸੇਵਾਦਾਰ ਨਾਲ ਜੁੜ ਰਹੇ ਹਾਂ। ਬਾਬਾ ਜੀ, ਜਿੱਥੇ ਤੁਸੀਂ ਅ, ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਤੇ ਹੋਰੇ ਵੀ ਲੰਗਰ ਲਗਾਉਂਦੇ ਆ, ਤੁਹਾਡੇ ਵੱਲੋਂ ਕਿਤੇ ਹੋਰ ਵੀ ਲੰਗਰ ਲਗਾਇਆ ਜਾਂਦਾ?
ਹਾਂਜੀ, ਗੁਰੂ ਸਾਹਿਬ ਦੀ ਕਿਰਪਾ ਨਾਲ, ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਨਾਲ ਸਾਡੇ ਉਧਰੋਂ ਪਿੰਡਾਂ ਦੇ ਵਿੱਚੋਂ ਜਿਵੇਂ ਲਾਂਬੜਾ ਪਿੰਡ ਹੋ ਗਿਆ, ਚੱਕ ਰਾਜੂ ਸਿੰਘ ਹੋ ਗਿਆ, ਧੁੱਗੇ ਧੁੱਗੇ ਪਿੰਡ ਹੋ ਗਿਆ, ਬੈਂਸਤਾਨੀ ਪਿੰਡ ਹੋ ਗਿਆ, ਨੰਦਾਚੌਰ ਹੋ ਗਿਆ, ਕੋਟਲੀ ਬਾਬਾ ਦਾਸ ਹੋ ਗਈ, ਮਤਲਬ ਇਹਨਾਂ ਪਿੰਡਾਂ ਦੇ ਵਿੱਚੋਂ ਸਾਰੇ ਮਤਲਬ ਲੰਗਰ ਇਕੱਠਾ ਕਰਕੇ, ਮਤਲਬ ਸ- ਬੂਰੇ ਰਾਜਪੂਤਾਂ ਤੋਂ ਸਹੋਤਾ ਸਾਹਿਬ ਹੈਗੇ ਆ, ਮਤਲਬ ਨ- ਨਰਿਆਲਾ ਪਿੰਡ ਆ, ਨਰਿਆਲਾ ਤੋਂ ਦਵਿੰਦਰ ਸਿੰਘ ਸੋਨੂ ਹੁਣੀ, ਸਾਰੇ ਮਤਲਬ ਵੀਰ ਜਿਹੜੇ ਆ, ਬੀਬੀਆਂ, ਸਾਰਾ ਲੰਗਰ ਇਕੱਠਾ ਕਰਕੇ ਅਸੀਂ ਰਾਤ ਨੂੰ ਦੋ ਵਜੇ ਲੰਗਰ ਸਾਰਾ ਇਕੱਠਾ ਕਰੀਦਾ। ਸ਼ਨੀਵਾਰ ਮਹੀਨੇ ਦੇ ਲਾਸਟ ਐਤਵਾਰ ਦਰਬਾਰ ਸਾਹਿਬ ਲੈ ਕੇ ਜਾਈਦਾ। ਸ਼ਨੀਵਾਰ ਰਾਤ ਨੂੰ ਪਿੰਡਾਂ ਦੇ ਵਿੱਚ ਸੰਗਤਾਂ ਲੰਗਰ ਬਣ ਪਕਾਉਂਦੀਆਂ ਆ। ਉਹ ਲੰਗਰ ਫਿਰ ਸਾਰਾ ਤੜਕੇ ਦੋ ਵਜੇ ਰਵਿੰਦਰਪਾਲ ਸਿੰਘ ਰਵੀ ਭਾਜੀ ਐਡੀਟਰ ਆ ਜੀ ਦੇ ਵਿੱਚ, ਉਹ ਮੇਰੇ ਨਾਲ ਇਕੱਠੇ ਹੋ ਗਏ। ਅਸੀਂ ਸਾਰੇ ਪਿੰਡਾਂ 'ਚੋਂ ਲੰਗਰ ਇਕੱਠਾ ਕਰਕੇ ਫਿਰ ਹਰਮੰਦਰ ਸਾਹਿਬ ਗੁਰੂ ਰਾਮਦਾਸ ਮਹਾਰਾਜ ਦੇ ਚਰਨ ਚਰਨਾਂ 'ਚ ਜਾ ਕੇ ਉਹ ਲੰਗਰ ਅਰਪਣ ਕਰੀਦਾ। ਸਾਰਾ ਲੰਗਰ ਹਾਲ ਦੇ ਵਿੱਚ ਵਰਤਾਇਆ ਜਾਂਦਾ ਆ। ਬੜੀ ਗੁਰੂ ਮਹਾਰਾਜ ਦੀ ਕਿਰਪਾ ਆ। ਨਾਲ ਬੱਸ ਲੈ ਕੇ ਸੰਗਤਾਂ ਦਰਸ਼ਨ ਕਰਨ ਵੀ ਜਾਂਦੀਆਂ ਆ। ਸੰਗਤਾਂ ਨੂੰ ਸਿੱਖੀ ਦਾ ਪ੍ਰਚਾਰ ਗਿਆਨੀ ਅਮਰਤੇਜ ਸਿੰਘ ਹੁਣੀ ਵੀ ਨਾਲ, ਮਤਲਬ ਨਾਲ ਸਾਰੇ ਪਿੰਡ ਮਤਲਬ ਰਲ ਮਿਲ ਕੇ, ਚੱਕ ਰਾਜੂ ਸਿੰਘ ਜੀ ਤੋਂ ਵੀ, ਮਤਲਬ ਸਾਰੇ ਵੀਰ ਇਕੱਠੇ ਰਲ ਮਿਲ ਕੇ ਮਤਲਬ ਜਿਹੜੀ ਇਹ ਸੇਵਾ ਸਾਰੇ ਨਿਭਾ ਰਹੇ ਆ। ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਲੰਗਰ ਪੱਕ ਕੇ ਜਾਂਦਾ ਉੱਥੇ। ਸਾਰੇ ਪਿੰਡਾਂ ਦੇ ਵਿੱਚੋਂ ਬਹੁਤ ਸੰਗਤਾਂ ਸਹਿਯੋਗ ਦਿੰਦੀਆਂ ਜੀ।
ਧੰਨ ਧੰਨ ਬਾਬਾ ਰਾਮਦਾਸ ਜੀ ਅੰਮ੍ਰਿਤਸਰ ਦੇ ਵਿੱਚ ਤੁਸੀਂ ਪ੍ਰਸ਼ਾਦਾ ਛਕਦੇ ਹੋ। ਉਹ ਵੀਰ ਜੀ ਵੱਲੋਂ ਵੀ ਇਹਨਾਂ ਗੁਰੂ ਘਰਾਂ ਵਿੱਚ ਜਿਵੇਂ ਕਿ ਦੱਸਿਆ ਗਿਆ ਵੀ ਐਤਵਾਰ ਨੂੰ ਜਿਹੜਾ ਹਰ ਐਤਵਾਰ ਨੂੰ ਜਿਹੜਾ ਪ੍ਰਸ਼ਾਦਾ ਉਹ ਵੀ ਹਰਮੰਦਰ ਸਾਹਿਬ ਦੇ ਜਿਹੜਾ ਦਰਬਾਰ ਸਾਹਿਬ ਵਿੱਚ ਜਿਹੜਾ ਦਿੱਤਾ ਜਾਂਦਾ। ਤੇ ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ ਜੀ ਸਟਾਰ ਟੀਮ ਦੇ ਕਿਰਪਾਲ ਸਿੰਘ ਲੋਹਗੜ੍ਹ।